ਤੁਹਾਡੇ ਸਾਹਮਣੇ ਕੁਝ ਪੱਖ ਰੱਖਣ ਲੱਗਾ ਆ। ਇੱਥੇ ਇੱਕ ਚਰਸੀ GS Sidhu ਨਾਂ ਦੀ ਆਈਡੀ ਜਿਹੜਾ ਯੂਕੇ ਦੇ ਵਿੱਚ ਰਹਿੰਦਾ ਆ, ਤੇ ਉਹਨੇ ਇੱਥੇ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਤੇ ਬਾਣਾ ਪਾ ਕੇ ਇੱਥੇ ਬੜਾ ਬਦਮਾਸ਼ੀ ਕਰਦਾ ਫਿਰਦਾ ਖਾਲਿਸਤਾਨ ਦੇ ਨਾਮ ਦੇ ਹੇਠ। ਅੱਜ ਉਹਦੇ ਬਾਰੇ ਤੁਹਾਨੂੰ ਮੈਂ ਦੱਸਦਾ ਆ। ਪਹਿਲਾਂ ਤਾਂ ਉਹਦੀਆਂ ਪੁਰਾਣੀਆਂ ਫੋਟੋ ਮੈਂ ਵਿੱਚ ਲਾਉਣ ਲੱਗਾ ਆ, ਜਦੋਂ ਉਹਨੇ ਆ ਟੈਟੂ ਵਗੈਰਾ ਬਣਾਏ ਸੀ। ਤਾਂ ਉਹ ਤੋਂ ਬਾਅਦ ਭੁੱਖ ਨੰਗ ਨਾਲ ਘੁਲਦੇ ਹੋਏ ਨੂੰ ਲੱਗਾ ਵੀ ਜਿਹੜਾ ਆ ਕਿਸੇ ਤਰੀਕੇ ਬਾਣਾ ਪਾ ਕੇ ਸਿੱਖੀ ਦੇ ਵਿੱਚ ਭੇਖ ਧਾਰ ਕੇ ਆ ਕੇ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਾਂ। ਉਹ ਤੋਂ ਬਾਅਦ ਫਿਰ ਤੁਸੀਂ ਹੁਣ ਅਕਸਰ ਇੱਥੇ ਟਿਕਟੋਕ ਲਾਈਵ ਤੇ ਦੇਖਦੇ ਹੋ, ਬੈਠ ਜਾਂਦਾ ਆ, ਨਾਲ ਕੁਹਾੜੀਆਂ ਟੰਗੀ ਫਿਰਦਾ ਹੁੰਦਾ, ਕਿਰਪਾਨਾਂ ਚੱਕੀ ਫਿਰਦਾ ਹੁੰਦਾ ਆ, ਭੇਖ ਧਾਰ ਕੇ ਲੋਕਾਂ ਦੇ ਵਿੱਚ ਇਹ ਚੀਜ਼ ਬਿਠਾਉਂਦਾ ਆ ਵੀ ਮੇਰੇ ਜਿੱਡਾ ਕੋਈ ਸਿੱਖ ਨਹੀਂ ਤੇ ਮੇਰੇ ਜਿੱਡਾ ਕੋਈ ਖਾਲਿਸਤਾਨੀ ਨਹੀਂ। ਪਰ ਉਹਦੀ ਅਸਲੀਅਤ ਕੀ ਆ? ਜਿਵੇਂ ਅਸੀਂ ਅੱਗੇ ਅਕਸਰ ਸੰਗਤ ਜੀ ਦੱਸਦੇ ਹੁੰਦੇ ਸੀਗੇ ਵੀ ਜਿਹੜਾ ਇਹਦਾ ਫਾਦਰ ਸਾਹਿਬ ਆ ਉਹ ਪੁਲਿਸ ਦੇ ਵਿੱਚ ਆ, ਤੇ ਇਹ ਇੱਥੇ ਲੋਕਾਂ ਤੋਂ ਬੜੀ ਸਿੰਪਥੀ ਲੈਂਦਾ ਹੁੰਦਾ ਸੀ ਜੀ, ਮੇਰੇ ਮਦਰ ਨੂੰ ਪੁਲਿਸ ਨੇ ਵੀਡੀਓ ਕਾਲ ਤੇ ਕੁੱਟਿਆ, ਮੈਨੂੰ WhatsApp ਤੇ ਵੀਡੀਓ ਕਾਲ ਆਈ ਤੇ ਉਹਦੇ ਵਿੱਚ ਕੁੱਟਿਆ, ਮੇਰੇ ਤੇ ਪਰਚੇ ਦਰਜ ਹੋ ਗਏ। ਸੰਗਤ ਜੀ, ਮੈਂ ਤੁਹਾਨੂੰ ਵਿੱਚ ਰਿਕਾਰਡਿੰਗ ਸੁਣਾਉਣ ਲੱਗਾ ਆ ਜਿਹੜੀਆਂ ਅੱਜ ਇਹਦੇ ਫਾਦਰ ਸਾਹਿਬ ਨਾਲ ਗੱਲ ਹੋਈ, ਜਿਹੜਾ ਮੌਜੂਦਾ ਇਸ ਟਾਈਮ ਤੇ ਚੌਂਕੀ ਇੰਚਾਰਜ ਨੇ, ਪੰਜਾਬ ਪੁਲਿਸ ਦੇ ਵਿੱਚ ਸਰਵ ਕਰ ਰਹੇ ਨੇ। ਪਰ ਉਹ ਵੀ ਇਸ ਬੰਦੇ ਤੋਂ ਇਸ ਕਦਰ ਤੱਕ ਪੀੜਤ ਨੇ, ਉਹ ਕਹਿੰਦੇ ਵੀ ਇਹਦੇ ਨਾਲੋਂ ਜਿਉਣ ਨਾਲੋਂ ਇਹ ਸਾਡੇ ਲਈ ਮਰ ਗਿਆ ਆ ਤੇ ਅਸੀਂ ਇਹਦੇ ਲਈ ਮਰ ਗਏ ਆ, ਤੇ ਉਹ ਕਹਿੰਦੇ ਵੀ ਇਹ ਸਾਡੇ ਨਾਲੋਂ ਮਰਿਆ ਹੀ ਚੰਗਾ ਆ। ਹੁਣ ਇਹ ਬੰਦੇ ਦੀ ਸ਼ਬਦਾਵਲੀ ਦੇਖੋ ਕਿਸ ਤਰ੍ਹਾਂ ਦੂਜੇ ਪਹਿਲਾਂ ਧਰਮਾਂ ਦੀ ਬੇਅਦਬੀ ਕਰਦਾ ਆ। ਪਿੱਛੇ ਜਿਹੜੇ ਪਾਕਿਸਤਾਨੀਆਂ ਦੇ ਬਾਰੇ ਦੇ ਵਿੱਚ ਬੋਲ ਕੇ ਬਕਵਾਸ ਕਰਕੇ ਦਸਮ ਗ੍ਰੰਥ ਦੀ ਗੱਲ ਨੂੰ ਲੈ ਕੇ ਉਹ ਖਵਾਜੇ ਵਰਗਿਆਂ ਤੋਂ, ਗੋਂਡਲ ਵਰਗਿਆਂ ਤੋਂ ਸਿੱਖੀ ਟਾਰਗੇਟ ਕਰਾਈ। ਤਾਂ ਆਹ ਵਿੱਚ ਮੈਂ ਇੱਕ 30 ਸੈਕਿੰਡ ਦੀ ਜਾਂ ਸੌਰੀ 10 ਸੈਕਿੰਡ ਦੀ ਜਿਹੜੀ ਇੱਕ ਹਿੰਦੂਆਂ ਦੇ ਅਵਤਾਰ ਹਨੂਮਾਨ ਬਾਰੇ ਕੀ ਬੋਲ ਰਿਹਾ ਆ ਵਿੱਚ ਖੁਦ ਪਹਿਲਾਂ ਸੁਣ ਲਓ। ਆ ਵੀਡੀਓ ਮੈਂ ਨਾਲ ਸਾਈਡ ਤੇ ਲਾਉਣ ਲੱਗਾ ਆ ਜਿੱਥੇ ਦੱਸ ਰਿਹਾ ਵੀ ਉਹ ਇੱਕ ਅੱਤਵਾਦੀ ਆ, ਸੁਣਿਓ।
ਸਭ ਤੋਂ ਵੱਡਾ ਅੱਤਵਾਦੀ ਤਾਂ ਤੁਹਾਡਾ ਹਨੂਮਾਨ ਸੀ, ਜਿਹੜਾ ਸਾਲਾ ਜਾ ਕੇ ਐਵੇਂ ਲੰਕਾ ਨੂੰ ਅੱਗ ਲਾ ਆਇਆ ਸੀ, ਉਹਨੇ ਇੰਨੇ ਬੰਦੇ ਮਾਰਤੇ, ਬੇਕਸੂਰ ਲੋਕ ਮਾਰਤੇ।
ਆ ਦੇਖ ਲਓ ਇਹਨਾਂ ਦੀ ਭਾਸ਼ਾ ਦੇਖੋ।
ਹੈਂ, ਅੱਤਵਾਦੀ ਤਾਂ ਤੁਹਾਡਾ ਹਨੂਮਾਨ ਸੀ ਸਾਲਿਓ।
ਜਦੋਂ ਹੁਣ ਇਹ ਬੇਅਦਬੀ ਕਰਦੇ ਆ, ਜਿਹੜੇ ਹੁਣ ਆ ਵੇਖੋ ਵਿੱਚ ਬੋਲ ਰਹੇ ਆ, ਜਦੋਂ ਇਹ ਬੇਅਦਬੀ ਕਰਦੇ ਆ ਉਹਨਾਂ ਦੇ ਅਵਤਾਰਾਂ ਦੀ, ਤਾਂ ਫਿਰ ਉਹ ਬਾਅਦ ਦੇ ਵਿੱਚ ਜਿਹੜਾ ਆ ਸਾਡੇ
ਕਿੱਧਰ ਦਾ ਭਗਵਾਨ ਤੁਹਾਡਾ ਜਿਹਨੇ ਬੇਕਸੂਰ ਬੰਦੇ ਮਾਰਤੇ ਉੱਥੇ ਜਾ ਕੇ ਲੰਕਾ ਨੂੰ ਆਪਣੀ ਪੂਛ ਨੂੰ ਅੱਗ ਲਾ ਕੇ। ਸਭ ਤੋਂ ਵੱਡਾ ਹਨੂਮਾਨ ਸੀ ਅੱਤਵਾਦੀ।
ਉਸੇ ਹਨੂਮਾਨ ਤੇ ਚੜ ਕੇ ਜਾਣਾ ਸੀ ਖਾਲਿਸਤਾਨ ਚ।
ਗੁਰੂਆਂ ਨੂੰ ਜਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਟਾਰਗੇਟ ਕਰਦੇ ਨੇ। ਬਾਕੀ ਸੰਗਤ ਜੀ, ਇੱਕ ਮੈਂ ਇੱਥੇ ਬੇਨਤੀ ਕਰਦੇ ਆ, ਇੱਥੇ ਨਾ ਲੋਕ ਬੜਾ ਕਹਿੰਦੇ ਜੀ ਤੁਸੀਂ ਖਾਲਿਸਤਾਨ ਦੀ ਸਪੋਰਟ ਨਹੀਂ ਕਰਦੇ ਇੱਦਾਂ ਉੱਦਾਂ। ਭਾਈ ਖਾਲਿਸਤਾਨ ਨਾਲ ਸਾਡਾ ਕੋਈ ਵਿਰੋਧ ਨਹੀਂ ਆ, ਅਸੀਂ ਵੀ ਚਾਹੁੰਦੇ ਸਾਡਾ ਰਾਜ ਹੋਵੇ, ਪਰ ਇਹੋ ਜਿਹੇ ਟੁੱਚੇ ਲੋਕ ਜਿਹੜੇ ਅੱਜ ਲੀਡਰ ਬਣੇ ਫਿਰਦੇ ਆ, ਇਹ ਸਾਨੂੰ ਮਨਜ਼ੂਰ ਨਹੀਂ। ਮੈਂ ਹੁਣ ਵਿੱਚ ਤੁਹਾਨੂੰ ਪਹਿਲਾਂ ਨਾ ਸੁਣਾਉਣ ਲੱਗਾ ਆ ਜਿਹੜੇ ਬੰਦੇ ਦੇ ਮਾਂ ਪਿਓ ਰੁਲਦੇ ਫਿਰਦੇ ਆ। ਹਜੇ ਤਾਂ ਇਹਦਾ ਬਾਪ ਜਿਹੜਾ ਆ ਸਰਵਿਸ ਕਰਦਾ ਆ ਪੁਲਿਸ ਦੇ ਵਿੱਚ ਆ, ਉਹ ਆਪਦੀ ਰੋਜੀ ਰੋਟੀ ਕਮਾਉਣ ਡਿਆ ਆ। ਔਰ ਆਹ ਗੱਲਾਂ ਬਾਤਾਂ ਸੁਣ ਕੇ ਮੈਂ ਇਹਦੇ ਫਾਦਰ ਸਾਹਿਬ ਦੀ ਇੱਥੇ ਫੋਟੋ ਵੀ ਲਾਉਣ ਲੱਗਾ ਆ, ਮੇਰੀ ਮਜਬੂਰੀ ਆ। ਮੈਂ ਇਹਨਾਂ ਦੇ ਫਾਦਰ ਸਾਹਿਬ ਨਾਲ ਬਹੁਤ ਵਧੀਆ ਗੱਲ ਹੋਈ, ਉਹ ਵੀ ਵਿਚਾਰੇ ਪੀੜਤ ਨੇ ਤੇ ਕੋਈ ਵੀ ਬੰਦਾ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ, ਇਹ ਮੇਰੀ ਨਿੱਜੀ ਬੇਨਤੀ ਆ। ਕਿਉਂਕਿ ਉਹ ਕਹਿੰਦੇ ਆ ਵੀ ਮੇਰਾ ਇਸ ਬੰਦੇ ਨਾਲ ਕੋਈ ਲੈਣ ਦੇਣ ਨਹੀਂ, ਮੇਰੇ ਲਈ ਇਹ ਉਹ ਉਹਨਾਂ ਦੇ ਸ਼ਬਦ ਆ, ਮੈਂ ਅੱਗੇ ਜਾ ਕੇ ਤੁਹਾਨੂੰ ਸੁਣਾਉਣਾ ਆ ਵੀ ਇਹ ਮਰਿਆ ਹੋਇਆ ਆ, ਸਾਡੇ ਗਲ ਇੱਕ ਮਰਿਆ ਸੱਪ ਆ, ਉਹ ਕਹਿੰਦੇ ਅਸੀਂ ਇਹਨੂੰ ਲਾਹ ਨਹੀਂ ਸਕਦੇ ਵੀ ਅਸੀਂ ਇਹਨੂੰ ਜੰਮਿਆ ਆ। ਇਹਦੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਇਹਦੇ ਨਾਲ ਕਦੇ ਗੱਲ ਨਹੀਂ ਕਰਦਾ, ਇਹਦੀ ਮਦਰ ਆ। ਚਲੋ ਮਾਵਾਂ ਲਈ ਪੁੱਤ ਪਿਆਰੇ ਹੁੰਦੇ ਆ, ਮਾਂ ਚਾਹੇ ਪੁੱਤ ਕਿੱਡਾ ਵੀ ਮਾੜਾ ਹੋਵੇ ਉਹਦੇ ਲਈ ਉਹ ਸਭ ਤੋਂ ਚੰਗਾ ਹੁੰਦਾ ਆ। ਪਰ ਆਹ ਗੱਲਾਂ ਬਾਤਾਂ ਸੁਣ ਕੇ ਕੋਈ ਵੀ ਇਹਦੇ ਫਾਦਰ ਸਾਹਿਬ ਨੂੰ ਜਿਹੜਾ ਆ ਤੰਗ ਪਰੇਸ਼ਾਨ ਨਾ ਕਰੇ, ਇਹ ਮੇਰੀ ਨਿੱਜੀ ਬੇਨਤੀ ਆ। ਤੇ ਆਹ ਮੈਂ ਹੁਣ ਤੁਹਾਨੂੰ ਵਿੱਚ ਸੁਣਾਉਣ ਲੱਗਾ ਆ ਸੰਗਤ ਜੀ, ਤੁਸੀਂ ਖੁਦ ਆਪਦੇ ਕੰਨਾਂ ਦੇ ਨਾਲ ਸੁਣ ਲਓ। ਅਸੀਂ ਕਹਿੰਦੇ ਹੁੰਦੇ ਨਾ ਵੀ ਇਦਾਂ ਦੇ ਸਾਨੂੰ ਲੀਡਰ ਨਹੀਂ ਚਾਹੀਦੇਗੇ ਜਿਨ੍ਹਾਂ ਦੇ ਘਰੇ ਮਾਂ ਪਿਓ ਨਹੀਂ ਸੁਖੀ, ਜਿਹੜੇ ਮਾਂ ਪਿਓ ਨੂੰ ਇਸ ਕਦਰ ਤੇ ਦੁੱਖ ਦੇ ਰਹੇ ਆ, ਤੇ ਤੁਹਾਨੂੰ ਕਿੱਦਾਂ ਦਾ ਰਾਜ ਦੇਣਗੇ ਤੁਸੀਂ ਮੈਨੂੰ ਆਪ ਦੱਸ ਦਿਓ। ਮੈਂ ਵੀ ਨਹੀਂ ਕਹਿੰਦਾ ਹੁੰਦਾ ਤਾਲੇਬਾਨੀ ਆ ਇਹ। ਇਹ ਜਿਹੜੇ ਆਪਦੇ ਮਾਂ ਪਿਓ ਦੀ ਕੇਅਰ ਨਹੀਂ ਕਰਦੇਗੇ। ਆ ਪਹਿਲਾਂ ਉਹਨਾਂ ਦੇ ਮੂੰਹ ਹੀ ਸੁਣ ਲਓ ਤੁਸੀਂ। ਆ ਮੈਂ ਕੱਲ ਲੱਗਾ ਆ ਪਲੇ ਕਰਨਾ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ। ਸਰਦਾਰ ਸੁਖਬੀਰ ਸਿੰਘ ਜੀ ਗੱਲ ਕਰ ਰਹੇ ਨੇ? ਮੈਂ 2 ਮਿੰਟ ਲੈਣੇ ਸੀ ਜੀ ਆਪ ਜੀ ਦੇ। ਸ਼੍ਰੀਮਾਨ ਜੀ, ਮੈਂ ਇਹ ਪੁੱਛਣਾ ਸੀਗਾ, ਆਪਣੇ ਗੁਰਭੇਜ ਸਿੰਘ ਸਿੱਧੂ, GS Sidhu ਕਰਕੇ ਤੁਹਾਡਾ ਬੇਟਾ ਹੀ ਆ ਯੂਕੇ ਦੇ ਵਿੱਚ?
ਆ ਦੇਖੋ, ਹੁਣ ਉਹਨਾਂ ਨੇ ਕਿਹਾ ਵੀ ਮੇਰਾ ਉਹਦੇ ਨਾਲ ਕੋਈ ਸੰਪਰਕ ਨਹੀਂ, ਕੋਈ ਸੰਬੰਧ ਨਹੀਂ। ਮਤਲਬ ਉਹ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਆ ਉਹ ਇਸ ਬਲਾ ਤੋਂ ਖਹਿੜਾ ਛਡਾਉਣਾ ਚਾਹੁੰਦੇ ਸੀ ਵੀ ਮੈਂ ਅੱਗੇ ਕੋਈ ਉਹਨਾਂ ਨਾਲ ਗਲਤ ਨਾ ਬੋਲਾਂ, ਇਸ ਕਰਕੇ ਉਹਨਾਂ ਨੇ ਜਿਹੜਾ ਆ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਆ ਕੋਸ਼ਿਸ਼ ਕੀਤੀ ਆ ਆਪਦੀ ਪੱਲਾ ਛਡਾਉਣ ਦੀ ਆ। ਸੁਣਿਓ ਅੱਗੇ।
ਨਹੀਂ, ਤੁਸੀਂ ਗਲਤ ਨਾ ਸਮਝੋ ਪਲੀਜ਼, ਆਪਾਂ ਕੋਈ ਤੁਹਾਡੀ ਨੌਲੇਜ ਲਈ ਗੱਲ ਕਰ ਰਹੇ ਸਰਦਾਰ ਸਾਹਿਬ। ਐਕਚੁਅਲੀ ਗੱਲ ਪਤਾ ਕੀ ਹੈ, ਦੇਖੋ ਤੁਸੀਂ ਮੇਬੀ ਪੰਜਾਬ ਪੁਲਿਸ ਦੇ ਵਿੱਚ ਸਰਵ ਕਰਦੇ ਹੋ ਹਨਾ, ਤਾਂ ਪੰਜਾਬ ਦਾ ਸੀਨੀਅਰ ਹੋ ਤੁਸੀਂ, ਸਾਡੇ ਅੰਕਲ ਜੀ ਹੋ, ਸਾਡੇ ਬਾਪ ਸਮਾਨ ਹੋ। ਪਰ ਭਾਜੀ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਏਦਾਂ ਲੋਕਾਂ ਨੂੰ ਫੋਨ ਲਾ ਲਾ ਕੇ ਕਹਿੰਦਾ ਆ ਵੀ ਆ ਮੈਂ ਤੇਰੇ ਥੱਪੜ ਮਾਰੂ, ਮੈਂ ਇਹ ਕਰੂੰ, ਇਹ ਦੇਖੋ ਸੋਭਾ ਨਹੀਂ ਦਿੰਦਾ ਆ, ਕਿਉਂਕਿ ਆਖਰ ਨੂੰ ਫਿਰ ਦੇਖੋ ਭਾਜੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਿਵੇਂ ਉਹ ਲੱਭ ਲੈਂਦਾ ਉਵੇਂ ਫਿਰ ਦੋ ਲੋਕ ਵੀ ਦੇ ਦਿੰਦੇ ਆ ਨਾ, ਤੁਸੀਂ ਵੀ ਜਾਣਦੇ ਹੋ ਹਨਾ।
ਮੇਰੇ ਵਾਸਤੇ ਮਰਿਆ ਹੋਇਆ ਜੀ।
ਆਹ ਦੇਖੋ ਜੀ, ਕਿੱਡੇ ਵੱਡੇ ਸੰਗਤ ਜੀ ਸ਼ਬਦ ਆ, ਦਿਲ ਤੇ ਪੱਥਰ ਰੱਖ ਕੇ ਫਾਦਰ ਸਾਹਿਬ ਨੇ ਕਿਹਾ। ਇਹ ਮੈਂ ਵਿੱਚੋਂ ਕਲਿੱਪਸ ਕੱਟੀਆਂ ਹੋਈਆਂ ਆ, ਰਿਕਾਰਡਿੰਗ ਲੰਬੀ ਸੀਗੀ। ਫਾਦਰ ਸਾਹਿਬ ਨੂੰ ਇਹਨਾਂ ਦੇ ਨੂੰ ਦੱਸਿਆ ਸੀ ਸਰਦਾਰ ਸੁਖਬੀਰ ਸਿੰਘ ਨੂੰ ਵੀ ਮੈਂ ਰਿਕਾਰਡਿੰਗ ਤੁਹਾਡੀ ਕਰ ਰਿਹਾ ਆ ਤੇ ਫੈਕਟ ਇੱਕ ਪ੍ਰੂਫ ਦੇ ਤੌਰ ਤੇ ਮੈਂ ਵਿੱਚ ਰਿਕਾਰਡਿੰਗ ਜਿਹੜੀਆਂ ਚਲਾਉਂਗਾ, ਪਰ ਮੈਂ ਪੂਰੀ ਰਿਕਾਰਡਿੰਗ ਨਹੀਂ ਚਲਾ ਰਿਹਾ, ਉਹਦੇ ਵਿੱਚੋਂ ਕੱਟ ਕੇ ਕੁਛ ਜਿਹੜੀਆਂ ਰਿਕਾਰਡਿੰਗਾਂ ਤੁਹਾਨੂੰ ਸੁਣਾ ਰਿਹਾ ਆ। ਇਹਦੇ ਵਿੱਚ ਇਹਦੇ ਫਾਦਰ ਸਾਹਿਬ ਨੇ ਹੁਣ ਲਾਸਟ ਤੇ ਕੀ ਕਿਹਾ, ਮੇਰੇ ਲਈ ਉਹ ਮਰਿਆ ਹੋਇਆ ਆ। ਆਹ ਅੱਗੇ ਵੀ ਥੋੜਾ ਜਿਹਾ ਮੈਂ ਅੱਗੇ ਕਰਕੇ ਪਲੇ ਸੁਣਾਉਣਾ ਹੈ।
ਕਿੰਨਾ ਮਾੜਾ ਦੌਰ ਸੀ।
ਬਿਲਕੁਲ ਕਰੋ।
ਇਹਨਾਂ ਦਾ ਦਿਮਾਗ ਫਿਰ ਗਿਆ, ਮੈਂ ਕੀ ਕਰੀਏ।
ਆਹ ਹੁਣ ਫਾਦਰ ਸਾਹਿਬ ਗੱਲ ਕਰ ਰਹੇ ਨੇ ਇਹਦੇ ਵੀ ਜਿਹੜਾ 84 ਵਾਲਾ ਕਿੱਡਾ ਮਾੜਾ ਦੌਰ ਸੀ। ਉਹਨਾਂ ਨੇ ਮੈਨੂੰ ਪਹਿਲਾਂ ਮੇਰੀ ਏਜ ਪੁੱਛੀ ਵੀ, ਇੱਕ ਮਿੰਟ ਬੈਕ ਕਰਕੇ ਚਲਾਉਣਾ ਆ। ਮੇਰੀ ਏਜ ਪੁੱਛੀ, ਮੈਂ ਕਿਹਾ ਜੀ 35 36 ਸਾਲ ਆ, ਤਾਂ ਉਹ ਕਹਿੰਦੇ ਵੀ ਤੁਸੀਂ ਉਹ ਦੌਰ ਦੇਖਿਆ ਨਹੀਂਗਾ, ਅਸੀਂ ਦੇਖਿਆ ਕਿੰਨਾ ਮਾੜਾ ਜਿਹਾ। ਦੁਬਾਰਾ ਰਿਪੀਟ ਕਰਦਾ ਮੈਂ।
ਚਲੋ।
ਨਹੀਂ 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 ਨਹੀਂ, ਮੈਂ ਮੰਨਦਾ ਆ ਭਾਜੀ, ਮੈਂ ਐਕਚੁਅਲੀ
ਮਾਂ ਬਾਪ ਕੋਈ ਚਾਹੁੰਦਾ ਕਿੰਨਾ ਮਾੜਾ ਦੌਰ ਸੀ।
ਬਿਲਕੁਲ ਕਰੋ।
ਮੈਨੂੰ ਇੱਕ ਮਿੰਟ ਸੈਟਿੰਗ ਕਰਕੇ ਪਲੇ ਕਰ ਲੈਣ ਦਿਓ।
ਇਹਨਾਂ ਦਾ ਦਿਮਾਗ ਫਿਰ ਗਿਆ, ਮੈਂ
ਕੋਸ਼ਿਸ਼ ਕੀਤੀ। ਮੇਰੀ 35 ਸਾਲ ਦੀ ਉਮਰ ਹੈ ਜੀ।
ਆ ਦੇਖੋ, ਆ ਸੁਣਿਓ।
Thank you sir.
ਹਾਂਜੀ।
ਤੁਸੀਂ ਵੀ ਉਹ ਵੇਖਿਆ ਹੋਇਆ ਦੌਰ, ਅਸੀਂ ਵੇਖਿਆ ਹੋਇਆ, ਸਾਨੂੰ ਪਤਾ ਵੀ ਕਿੰਨਾ ਮਾੜਾ ਦੌਰ ਸੀ।
ਹਾਂ, ਬਿਲਕੁਲ ਕਰੋ।
ਇਹਨਾਂ ਦਾ ਦਿਮਾਗ ਫਿਰ ਗਿਆ, ਮੈਂ ਕੀ ਕਰੀਏ?
ਤੇ
ਮੈਂ ਤਾਂ ਬਹੁਤ ਪਛਤਾਉਣਾ ਇਸ ਗੱਲ ਨੂੰ ਜਿੱਦਾਂ ਮੈਂ ਕੋਈ ਨਹੀਂ, ਇੱਕ ਮਿੰਟ ਹੋਰ।
ਹਾਂਜੀ।
ਇਹਦੇ ਫਾਦਰ ਸਾਹਿਬ ਕਹਿ ਰਹੇ ਵੀ ਮੈਂ ਬਹੁਤ ਪਛਤਾਉਣਾ ਹੈ ਇਹਨੂੰ ਬਾਹਰ ਭੇਜ ਕੇ। 84 ਦੇ ਦੌਰ ਦੀ ਗੱਲ ਕਰਦੇ, ਸੁਣਿਓ ਅੱਗੇ।
ਤੇ
ਹਾਂਜੀ ਹਾਂਜੀ।
ਮੈਂ ਤਾਂ ਜੀ ਵੇਖੋ ਆਪ ਨੌਕਰੀ ਕੀਤੀ ਸਾਰੀ ਉਮਰ, ਤੇ ਮੈਂ ਤਾਂ ਇਸ ਗੱਲ ਉਸ ਦਿਨ ਨੂੰ ਪਛਤਾਉਣਾ ਜਿੱਦਣ ਉਹਨੂੰ ਬਾਹਰ ਬੁਲਾਤਾ।
ਜੀ ਜੀ। ਹੂੰ ਹੂੰ।
ਆਹ ਸੁਣ ਲਓ।
ਹਾਂਜੀ, ਇਹ ਗੱਲ ਨੂੰ ਓਏ ਦੇਖੋ, ਮੈਂ ਕਈ ਵਾਰੀ ਨਾ,
ਕਿਉਂ ਜਿਉਂਦਾ ਵੀ ਉਹੋ ਜਿਹਾ, ਨਾ ਜਿਉਂਦਾ ਵੀ ਉਹੋ ਜਿਹਾ।
ਨਹੀਂ,
ਆਹ ਦੇਖੋ, ਉਹ ਕਹਿੰਦੇ ਜਿਉਂਦਾ ਵੀ ਉਹੋ ਜਿਹਾ ਤੇ ਨਾ ਜਿਉਂਦਾ ਵੀ ਉਹੋ ਜਿਹਾ ਆ। ਫਾਦਰ ਸਾਹਿਬ ਨੇ ਇਹ ਗੱਲ ਕਹੀ ਆ। ਮੈਂ ਅੱਗੋਂ ਕਹਿ ਰਿਹਾ ਵੀ ਚਲੋ ਤੁਹਾਡਾ ਬੇਟਾ ਆ, ਇਹ ਲਫ਼ਜ਼ ਨਾ ਵਰਤੋ।
ਚਲੋ ਫਿਰ ਵੀ ਤੁਹਾਡਾ ਬੇਟਾ ਆ, ਮੈਂ ਨਹੀਂ ਇਹ ਗੱਲ ਕਹੂੰਗਾ ਵੀ ਤੁਸੀਂ ਇਦਾਂ ਕਹੋ, ਔਲਾਦ ਔਲਾਦ ਹੀ ਹੁੰਦੀ ਆ।
ਭਾਜੀ ਜਿਹੜਾ ਸਾਨੂੰ ਸੁੱਖ ਹੀ ਨਹੀਂ, ਅਸੀਂ ਦੋਵੇਂ ਜੀ ਬਿਮਾਰ ਆ, ਸਾਨੂੰ ਕਿਸੇ ਸੁੱਖ ਹੀ ਨਹੀਂ ਉਹ ਬੰਦੇ ਦਾ।
ਆਹ ਦੇਖੋ, ਉਹ ਕਹਿੰਦੇ ਅਸੀਂ ਦੋਵੇਂ ਜੀ ਬਿਮਾਰ ਆ, ਸਾਨੂੰ ਉਸ ਬੰਦੇ ਦਾ ਸੁੱਖ ਹੀ ਨਹੀਂਗਾ, ਸੋ ਸਾਡੇ ਲਈ ਜਿਉਂਦਾ ਵੀ ਨਾ ਜਿਉਂਦੇ ਵਰਗਾ ਹੀ ਆ। ਆਹ ਆ ਤੁਹਾਡੇ ਖਾਲਿਸਤਾਨ ਦੇ ਲੀਡਰ ਸੰਗਤ ਜੀ, ਇਹ ਇਹਨਾਂ ਦਾ ਵਿਰੋਧ ਕਰੀਦਾ। ਸੁਣਿਓ ਪਹਿਲਾਂ ਅੱਗੇ।
ਹਨਾ ਜੀ?
ਹਾਂਜੀ, ਨਹੀਂ ਨਹੀਂ ਭਾਜੀ, ਉਹ ਤਾਂ ਹੈ।
ਨਾ ਤਾਂ ਉਹਨੇ ਕੋਈ ਕਮਾਈ ਕਰਕੇ ਅਸੀਂ ਉਹਨੂੰ ਇੱਥੋਂ ਪੈਸੇ ਪਾਉਂਦੇ ਰਹੇ ਹਾਂ
ਆਹ ਦੇਖ ਲਓ,
ਅੱਛਾ, ਇੰਡੀਆ ਤੋਂ ਉੱਥੇ ਇੰਗਲੈਂਡ ਦੇ ਵਿੱਚ।
ਪਹਿਲੋਂ ਵੀ, ਤੇ ਹੁਣ ਅਸੀਂ ਉਹਦਾ ਖਹਿੜਾ ਹੀ ਛੱਡਤਾ।
ਹੂੰ ਹੂੰ।
ਹਾਂ, ਅਸੀਂ ਉਹਦਾ ਖਹਿੜਾ ਹੀ ਛੱਡਤਾ ਵੀ ਜਦੋਂ ਉਹਨੇ ਸਾਡਾ ਇਹ ਕੋਈ ਹੈਲਪ ਨਹੀਂ ਕੀਤੀ, ਉਲਟਾ ਸਾਥੋਂ ਮੰਗਦਾ ਹੀ ਹੈ, ਭੁੱਖਾ ਮਰ, ਜੋ ਮਰਜ਼ੀ ਕਰ, ਅਸੀਂ ਨਹੀਂ ਤੇਰੇ ਕਿਸੇ ਕੰਮ ਦੇ ਵਿੱਚ ਆਉਣਾ।
ਹਾਂ, ਮੈਂ ਨਾ ਇੱਕ ਛੋਟੀ ਜਿਹੀ ਬੈਡ ਫੀਲ ਹੋਇਆ, ਤੁਸੀਂ ਵੀ ਹੁਣ ਪੰਜਾਬ ਪੁਲਿਸ ਦੇ ਵਿੱਚ, ਸੁਣਿਓ ਗੱਲ ਮੇਰੀ। ਕਹਿੰਦਾ ਵੀ ਮੇਰੇ ਮਾਤਾ ਜੀ ਨੂੰ, ਸਤਿਕਾਰਯੋਗ ਮਾਤਾ ਜੀ ਨੂੰ ਆਂਦਾ ਵੀ ਪੁਲਿਸ ਚੱਕ ਕੇ ਲੈ ਜਾਂਦੀ ਆ ਥਾਣੇ, ਆਂਦਾ ਵੀ ਮੈਂ ਖਾਲਿਸਤਾਨ ਦੀ ਸਪੋਰਟ ਕਰਦਾ, ਤੇ ਮੈਨੂੰ ਕਹਿੰਦਾ ਵੀ ਵੀਡੀਓ ਕਾਲ ਤੇ ਮੇਰੀ ਮਾਂ ਨੂੰ ਮੇਰੇ ਸਾਹਮਣੇ ਕੁੱਟਦੇ ਆ ਪੁਲਿਸ ਵਾਲੇ। ਮੈਂ ਹੈਰਾਨ ਸੀ, ਮੈਂ ਕਿਹਾ ਭਾਈ ਅੱਜ ਦੇ ਸਮੇਂ ਦੇ ਵਿੱਚ ਇਹ ਪੋਸੀਬਲ ਹੈ?
ਆਹ ਸੁਣ ਲਓ।
ਕਿਹੜਾ ਇਦਾਂ ਦਾ ਆਫੀਸਰ ਆ ਜਿਹੜਾ ਤੈਨੂੰ ਇਦਾਂ ਦੇ ਐਵੀਡੈਂਸ ਤੇਰੇ ਹੱਥ ਦੇ ਵਿੱਚ ਦੇ ਦੂਗਾ ਨਾ?
ਆਹ ਜਿਹੜੇ ਇਹਨੇ ਝੂਠ ਮਾਰੇ ਸੀ ਇਹਦੇ ਸਿਲਸਿਲੇ ਦੇ ਵਿੱਚ ਸੰਗਤ ਜੀ ਆ
ਸੋ ਇਦਾਂ ਦੀਆਂ
ਜੀ
ਸੁਣਿਓ,
ਹਾਂਜੀ।
ਮੈਨੂੰ ਐਸਐਸਪੀ ਕਪੂਰਥਲੇ ਨੇ ਸੱਦਿਆ, ਫਰੀਦਕੋਟ ਸੱਦਿਆ, ਉਹਨਾਂ ਨੂੰ ਮੈਂ ਦੱਸਤਾ, ਮੈਂ ਮੇਰਾ ਕੋਈ ਸੰਪਰਕ ਨਹੀਂ ਜੀ, ਮੈਂ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਹੁੰਦਾ, ਮਾਂ ਕੋਲੋਂ ਨਹੀਂ ਰਿਹਾ ਜਾਂਦਾ, ਉਹ ਗੱਲ ਕਰ ਲੈਂਦੀ ਉਹਦੇ ਨਾਲ।
ਹੂੰ ਹੂੰ। ਜੀ ਜੀ। ਜੀ ਜੀ।
ਮੈਂ ਤਾਂ ਉਹਨੂੰ ਵੀ ਨਹੀਂ ਗੱਲ ਦਿੱਤਾ ਵੀ ਤੂੰ ਕਾਹਤੋਂ ਕਰਨੀ ਹੈ।
ਹੂੰ ਹੂੰ।
ਉਹ ਬਿਮਾਰ ਹੈ, ਸ਼ੂਗਰ ਦੀ ਮਰੀਜ਼ ਹੈ, ਹਾਰਟ ਦੀ ਪੇਸ਼ੈਂਟ ਰੋਟੀ ਨਹੀਂ।
ਇਹਦੀ ਮਾਂ ਸ਼ੂਗਰ ਦੀ ਮਰੀਜ਼ ਆ, ਹਾਰਟ ਦੀ ਪੇਸ਼ੈਂਟ ਆ। ਫਾਦਰ ਸਾਹਿਬ ਕਹਿੰਦੇ ਮੈਂ ਤਾਂ ਗੱਲ ਨਹੀਂ ਕਰਦਾ ਤੇ ਮਾਤਾ ਨੂੰ ਵੀ ਰੋਕਦਾ ਇਹਦੀ ਵੀ ਗੱਲ ਨਾ ਕਰ, ਪਰ ਫਿਰ ਵੀ ਚਲੋ ਮਾਂ ਮਾਂ ਹੀ ਹੁੰਦੀ ਆ। ਸੋ ਮੇਰੀ ਹੁਣ ਇਹ ਵੀਡੀਓ ਲੰਬੀ ਹੋ ਜਾਣੀ ਹੈ, ਮੁੜ ਕੇ ਟਿਕਟੌਕ ਤੇ ਅਪਲੋਡ ਨਹੀਂ ਹੋਣੀ। ਮੈਂ ਸੰਗਤ ਜੀ ਕਹਿੰਦਾ ਹੁੰਨਾ, ਆਹ ਲੀਡਰ ਹੋਣਗੇ ਤੁਹਾਡੇ ਕੱਲ ਨੂੰ ਉਸ ਖਾਲਿਸਤਾਨ ਦੇ ਵਿੱਚ ਜਿਹੜਾ ਇੱਥੇ ਸਾਲਾ ਮੇਰੇ ਹੁਣ ਗਾਲ ਨਿਕਲਦੀ ਆ। ਇਹਦੀਆਂ ਹਜੇ ਮੈਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰੂੰਗਾ, ਇਹ ਤਾਂ ਹਜੇ ਸਿਰਫ ਇੱਕ ਐਗਜ਼ਾਮਪਲ ਤੇ ਟ੍ਰੇਲਰ ਆ। ਸੋ ਆਹ ਜਿਹੜੇ ਜਿਨ੍ਹਾਂ ਨੂੰ ਮੈਂ ਧੂਤੇ ਕਹਿੰਦਾ ਹੁੰਦਾ ਸੰਗਤ ਜੀ, ਆਹ ਪਿਓ ਦੀ ਲਾਚਾਰੀ ਦੇਖੋ ਤੁਸੀਂ, ਇੱਕ ਬਾਪ ਦੀ ਲਾਚਾਰੀ ਜਿਹੜਾ ਹਜੇ ਖੁਦ ਕਮਾ ਰਿਹਾ ਆ, ਤੇ ਕੱਲ ਨੂੰ ਜਦੋਂ ਇਹ ਤੁਹਾਡੇ ਸਿਰ ਤੇ ਬੈਠੇ ਹੋਏ ਤਾਂ ਕਿਹੋ ਜਿਹਾ ਤੁਹਾਨੂੰ ਰਾਜ ਦੇਣਗੇ। ਇਹੋ ਜਿਹੇ ਤੁਹਾਡੇ ਰੋਲ ਮਾਡਲ ਆ, ਇਹੋ ਜਿਹਾ ਬਣਾਉਣਾ ਚਾਹੁੰਦੇ ਆ ਆਪਦੇ ਬੱਚਿਆਂ ਨੂੰ ਤੁਸੀਂ ਵੀ ਇਹਨਾਂ ਤੋਂ ਸਿੱਖਣਗੇ ਉਹ।
ਤੇ ਅੰਮ੍ਰਿਤਪਾਲ ਦੇ ਬਾਰੇ ਦੇ ਵਿੱਚ ਵੀ ਕੱਲ ਨੂੰ ਮੈਂ ਇਹਦੇ ਬਾਪ ਦੀਆਂ ਜਾਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਣਾਉਂਗਾ। ਸੋ ਹੁਣ ਇੱਥੇ ਜੇ ਇਹ ਕਹਿਣਗੇ ਤਾਂ ਇਦਾਂ ਇਹ ਤੇ ਕਿਸੇ ਨੂੰ ਕੀ ਪਤਾ ਕਿਹਦੀ ਆ। ਹੁਣ ਅਸੀਂ ਵੀਡੀਓ ਵੀ ਬਾਬੇ ਖੋਸਾ ਜਿਹੜਾ ਆ ਬਣਾ ਬਣਾ ਕੇ ਇੱਥੇ ਜਿਹੜੀ ਆ ਉਹ ਚਾੜ ਦਿਆਂਗੇ, ਜੇ ਇਹ ਵੀ ਇਹਦੇ ਮਨ 'ਚ ਵਹਿਮ ਹੋਇਆ ਨਾ। ਤੇ ਪਰ ਇਹਨੂੰ ਕਿ ਪੁੱਤ ਹੁਣ ਦੱਸ ਵੀ ਆਹ ਤੇਰੇ ਫਾਦਰ ਸਾਹਿਬ ਦੀ ਆਵਾਜ਼ ਹੈ ਕਿ ਨਹੀਂ ਹੈ, ਆਹ ਤੂੰ ਕਿਸ ਕਦਰ ਤੱਕ ਆਪਦੇ ਘਰਦਿਆਂ ਦੇ ਨੱਕ 'ਚ ਦਮ ਕੀਤਾ ਹੋਇਆ। ਔਰ ਜੇ ਕਿਸੇ ਨੇ ਗੱਲ ਕਰਨੀ ਹੋਈ ਨੰਬਰ ਲੈ ਲਿਓ, ਪਰ ਮੈਂ ਫੇਰ ਕਹਿੰਦਾ ਫਾਦਰ ਸਾਹਿਬ ਦਾ ਕੋਈ ਕਸੂਰ ਨਹੀਂ ਇਹਦਾ, ਇਹ ਕੁੱਤਾ ਆ, ਇਹ ਕਪੁੱਤ ਹੋਇਆ ਆ, ਮਾਪੇ ਕਮਾਪੇ ਨਹੀਂ ਹੋਏਗੇ ਸੰਗਤ ਜੀ। ਆਹ ਆ ਤੁਹਾਡੇ ਖਾਲਿਸਤਾਨ ਦੇ ਲੀਡਰ, ਜਿਹਦੀਆਂ ਤੁਸੀਂ ਵੀਡੀਓ ਚਲਾ ਚਲਾ ਕੇ ਇੱਥੇ ਚੰਬੜਾ ਮਾਰਦੇ ਸੀਗੇ ਵੀ GS Sidhu ਨੇ ਆ ਖੋਸੇ ਨਾਲ ਆਹ ਕਰਤਾ, ਆਹ ਕਰਤਾ, ਆਹ ਨਿਕਲਿਆ ਅੰਦਰੋਂ ਤੁਹਾਡਾ GS Sidhu ਜਿਹੜਾ ਬਣਾਇਆ ਸੀ ਵੱਡਾ ਪ੍ਰੈਜ਼ੀਡੈਂਟ ਆਫ ਖਾਲਿਸਤਾਨ। ਇਹੋ ਜਿਹੇ ਸਾਰਿਆਂ ਦੇ ਇਤਿਹਾਸ ਹੀ ਇਹ ਆ, ਜਿਹੜੇ ਹੋਰ ਵੀ ਆ ਨਾ ਮਗਰ ਉਹਨਾਂ ਦੇ ਵੀ ਇਤਿਹਾਸ ਇਹੀ ਆ। ਸੋ ਤਾਂ ਕਰਕੇ ਇਹਨਾਂ ਨਾਲ ਵਿਰੋਧ ਹੈ। ਇਹਨਾਂ ਦੀ ਸਕਿੱਲ, ਇਹਨਾਂ ਦੀ ਮਤਲਬ ਕੁਆਲਿਟੀ ਕੀ ਆ ਲੀਡਰ ਬਣਨ ਦੀ? ਅਸੀਂ ਚੋਰ ਆ, ਨਸ਼ੇੜੀ ਆ, ਅਸੀਂ ਘਰਦਿਆਂ ਨੂੰ ਤੰਗ ਕਰਦੇ ਆ, ਤੇ ਫੇਰ ਇਹ ਜੀ ਸਾਡੀਆਂ ਕੁਆਲਟੀਆਂ ਆ, ਤੇ ਅਸੀਂ ਹੁਣ ਤੁਹਾਡੇ ਸਿਰ ਤੇ ਬੈਠਾਂਗੇ, ਅਸੀਂ ਤੁਹਾਡੇ ਤੇ ਰਾਜ ਕਰਾਂਗੇ, ਅਸੀਂ ਕੌਮ ਦੇ ਨੁਮਾਇੰਦੇ ਬਣਾਂਗੇ। ਕੀ ਗੱਲ ਬਈ, ਸਾਲੇ ਲੱਗਦੇ ਆ? ਕੋਈ ਆਪਦਾ ਕਰੈਕਟਰ, ਕੋਈ ਕਿਰਦਾਰ ਤਾਂ ਬਣਾ ਲਓ ਪਹਿਲਾਂ। ਔਰ ਜਿੰਨੇ ਵੀ ਨਿਕਲਨੇ ਆ ਦੂਜੇ ਵੀ ਆ ਜਿਹੜੇ ਹੋਰ ਬੈਠੇ ਵੀ ਪੁੱਤ ਬੰਨ ਲਓ ਤਿਆਰੀ, ਹੁਣ ਤੁਹਾਡੇ ਵੱਲ ਨੂੰ ਹੋ ਗਏ ਆ। ਸਾਰਿਆਂ ਦੇ ਵਿੱਚੋਂ ਆ ਗੰਦ ਨਿਕਲਣਾ ਆ, ਸਾਰਿਆਂ ਦੇ ਪਿੱਛੇ ਆ ਗੰਦ ਆ ਇਹਨਾਂ ਦੇ ਸੰਗਤ ਜੀ, ਇਦਾਂ ਦੇ ਇਹਨਾਂ ਦੇ ਕਿਰਦਾਰ ਆ ਕਤੀੜਾਂ ਦੇ। ਕਿਉਂਕਿ ਜਿਹੜਾ ਜ਼ਿਆਦੇ ਅੱਲਾ ਅੱਲਾ ਕਰਦਾ ਹੁੰਦਾ ਨਾ ਉਹ ਮੁੱਲਾ, ਉਹਦਾ ਪਤਾ ਹੀ ਹੁੰਦਾ ਵੀ ਉਹ ਕਿੰਨਾ ਕੁ ਦੂਰ ਤੱਕ ਉਹਦੀ ਦੌੜ ਲੱਗ ਸਕਦੀ ਹੈ। ਆਹ ਆ ਤੁਹਾਡੇ ਸਾਹਮਣੇ। ਧੰਨ।